ਅਸਲਾਮ ਅਲੈਕੁਮ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਉਮੀਦ ਕਰਦਾ ਸਭ ਵਧੀਆ ਹੋਗੇ, ਚੜ੍ਹਦੀ ਕਲਾ 'ਚ ਹੋਗੇ। ਮਾਲਕ ਸੋਹਣਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ, ਤੁਹਾਡੇ ਤੇ ਆਪਣੀ ਕਿਰਪਾ ਬਣਾਏ ਰੱਖੇ। ਤੇ ਅੱਜ ਆਪਾਂ ਰਿਐਕਸ਼ਨ ਦੇਣ ਵਾਲੇ ਹਾਂ ਕਿ ਕਿਉਂ ਜਿਹੜੀ ਚੀਨੀ ਸਰਕਾਰ ਹੈ, ਚੀਨੀ ਲੋਕ ਨੇ, ਉਹ ਕਿਉਂ ਸਿੱਖ ਸਰਦਾਰਾਂ ਤੋਂ ਡਰਦੇ ਨੇ। ਐਸਾ ਕੀ ਹੈ ਜੋ ਕਿ ਚੀਨੀ ਜਿਹੜੇ ਲੋਕ ਨੇ, ਚੀਨੀ ਸਰਕਾਰ ਹੈ, ਉਹ ਸਿੱਖਾਂ ਤੋਂ ਡਰ ਕੇ ਰਹਿੰਦੀ ਹੈ? ਐਸੀ ਕੀ ਵਜੂਹਾਤ ਨੇ? ਅੱਜ ਦਾ ਇਹ ਵੀਡੀਓ ਕੁਛ ਹੋਣ ਵਾਲਾ ਹੈ ਤੇ ਅਸੀਂ ਵੀਡੀਓ ਦੇ ਰਿਐਕਸ਼ਨ ਦੇਣੇ ਆ। ਵੀਡੀਓ 'ਚ ਮਜ਼ੀਦ ਅਗਾਂਹ ਵਧਨੇ। ਰਿਐਕਸ਼ਨ ਤੋਂ ਪਹਿਲਾਂ ਜੇ ਤੁਸੀਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀ ਜਿੰਨੇ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਵੀਡੀਓ ਪਲੇ ਕਰਨੇ ਆ, ਰਿਐਕਸ਼ਨ ਦੇਣੇ ਆ ਤੇ ਮੈਂ ਤੁਹਾਨੂੰ ਮਿਲਣਾ ਵੀਡੀਓ ਦੇ ਅਖੀਰ 'ਚ। ਤਿੰਨ ਦੋ ਇੱਕ ਐਂਡ ਗੋ।
ਸਰਹੱਦਾਂ ਦੀਆਂ ਲੜਾਈਆਂ ਸਦੀਆਂ ਤੋਂ ਪਤਾ ਨਹੀਂ ਕਿੰਨੀਆਂ ਕੁ ਜਾਨਾਂ ਲੈਂਦੀਆਂ ਆ ਰਹੀਆਂ ਹਨ। ਇਹਨਾਂ ਲੜਾਈਆਂ ਦੇ ਵਿੱਚ ਪਰਿਵਾਰਾਂ ਦੇ ਪਰਿਵਾਰ ਹੀ ਤਬਾਹ ਹੋ ਗਏ। ਇਨਸਾਨੀਅਤ ਦੇ ਪੱਲੇ ਕੁਝ ਵੀ ਨਹੀਂ ਪਾਇਆ ਇਹਨਾਂ ਲੜਾਈਆਂ ਨੇ, ਸਿਵਾਏ ਲਾਸ਼ਾਂ ਦੇ ਢੇਰ ਦੇ। ਜਿੱਥੇ ਬੰਦਾ ਵੱਟ ਬੰਨੇ ਪਿੱਛੇ ਕਤਲ ਕਰਦਾ ਸੋਚਦਾ ਤੱਕ ਨਹੀਂ ਹੈ, ਉੱਥੇ ਇਹਨਾਂ ਸਰਹੱਦਾਂ ਦੇ ਪਿੱਛੇ ਪਤਾ ਨਹੀਂ ਕਿੰਨੇ ਕੁ ਫੌਜੀ ਜਵਾਨ ਚੜ੍ਹਦੀਆਂ ਉਮਰਾਂ ਦੇ ਵਿੱਚ ਹੀ ਸ਼ਹੀਦੀਆਂ ਪਾ ਜਾਂਦੇ ਹਨ ਤੇ ਪਿੱਛੇ ਛੱਡ ਜਾਂਦੇ ਹਨ ਰੋਂਦੇ ਕੁਰਲਾਉਂਦੇ ਪਰਿਵਾਰਾਂ ਨੂੰ। ਜਿੱਥੇ ਹੁਣ ਭਾਰਤ ਚੀਨ ਦੇ ਵਿੱਚ ਖੂਨੀ ਝੜਪਾਂ ਹੋਈਆਂ, ਉਸ ਦੇ ਵਿੱਚ ਭਾਰਤ ਦੇ ਵੀਹ ਫੌਜੀ ਜਵਾਨ ਸ਼ਹੀਦੀਆਂ ਪਾ ਗਏ, ਜਿਨ੍ਹਾਂ ਦੇ ਵਿੱਚੋਂ ਇੱਕ ਜਵਾਨ ਇੱਕੀ ਸਾਲਾਂ ਦਾ ਸੀ, ਜੋ ਕਿ ਪੰਜਾਬ ਦੇ ਨਾਲ ਹੀ ਸੰਬੰਧ ਰੱਖਦਾ ਸੀ। ਹੁਣ ਸਾਨੂੰ ਉਸ ਇੱਕੀ ਸਾਲਾ ਫੌਜੀ ਜਵਾਨ ਬਾਰੇ ਸੋਚਣ ਦੀ ਲੋੜ ਹੈ ਕਿ ਇੰਨੀ ਕੁ ਉਮਰ ਦੇ ਵਿੱਚ ਉਸਨੇ ਕਿੰਨੀ ਕੁ ਨੌਕਰੀ ਕੀਤੀ ਹੋਵੇਗੀ, ਕਿੰਨਾ ਕੁ ਕਮਾਇਆ ਹੋਵੇਗਾ ਤੇ ਕਿੰਨਾ ਕੁ ਜੋੜਿਆ ਹੋਵੇਗਾ ਆਪਣੇ ਪਰਿਵਾਰ ਦੇ ਲਈ, ਤੇ ਦੋ ਦੇਸ਼ਾਂ ਦੀ ਸਰਹੱਦੀ ਜ਼ਮੀਨੀ ਲੜਾਈ ਦੇ ਵਿੱਚ ਬੇਦਰਦ ਤਰੀਕੇ ਦੇ ਨਾਲ ਸ਼ਹੀਦੀ ਪਾ ਗਿਆ। ਅਸਲ ਦੇ ਵਿੱਚ ਕੀ ਹੈ ਉਹ ਇਲਾਕਾ ਜਿਸ ਦੇ ਪਿੱਛੇ ਭਾਰਤ ਚੀਨ ਦੀ ਲੜਾਈ ਚੱਲ ਰਹੀ ਹੈ ਤੇ ਇੰਜ ਪਰਿਵਾਰਾਂ ਦੇ ਪਰਿਵਾਰ ਤਬਾਹ ਹੋ ਰਹੇ ਹਨ? ਸਰਕਾਰਾਂ ਆਪਣੀ ਰਾਜਨੀਤੀ ਦੀਆਂ ਰੋਟੀਆਂ ਸੇਕ ਰਹੀਆਂ ਹਨ ਇਹਨਾਂ ਵਿਵਾਦਾਂ ਦੇ ਉੱਤੇ। ਅਸਲ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਉਹ ਭਾਰਤ ਚੀਨ ਸਰਹੱਦੀ ਇਲਾਕਾ ਸਿੱਖ ਰਾਜ ਲਾਹੌਰ ਦਰਬਾਰ ਦਾ ਇੱਕ ਇਲਾਕਾ ਹੈ, ਜਿੱਥੇ ਕਿਸੇ ਸਮੇਂ ਸਿੱਖ ਰਾਜ ਦੇ ਜਰਨੈਲਾਂ ਨੇ ਕੇਸਰੀ ਨਿਸ਼ਾਨਾਂ ਦੇ ਪਰਚਮ ਲਹਿਰਾਏ ਸਨ ਤੇ ਇਸ ਗੱਲ ਬਾਰੇ ਮੌਜੂਦਾ ਭਾਰਤ ਸਰਕਾਰ ਵੀ ਚੰਗੀ ਤਰ੍ਹਾਂ ਜਾਣਦੀ ਹੈ। ਇੱਕ ਬਹੁਤ ਮਹੱਤਵਪੂਰਨ ਗੱਲ ਜੋ ਸਭ ਦੇ ਲਈ ਜਾਣਨੀ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਜਦੋਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੀ ਤੇ ਅਟਲ ਬਿਹਾਰੀ ਵਾਜਪਾਈ ਉਸ ਸਮੇਂ ਭਾਰਤ ਦੇ ਵਿਦੇਸ਼ ਮੰਤਰੀ ਸਨ, ਉਹਨਾਂ ਸਮਿਆਂ ਦੇ ਵਿੱਚ ਭਾਰਤ ਤੇ ਚੀਨ ਵਿੱਚ ਇਸ ਸਰਹੱਦੀ ਇਲਾਕੇ ਦੇ ਵਿਵਾਦ ਦੇ ਉੱਤੇ ਗੱਲ ਕਰਨ ਦੇ ਲਈ ਵਾਜਪਾਈ ਚੀਨੀ ਅਧਿਕਾਰੀਆਂ ਨੂੰ ਮਿਲੇ। ਉਸ ਵੇਲੇ ਦੀ ਚੀਨੀ ਸਰਕਾਰ ਨੇ ਜੋ ਅਟਲ ਬਿਹਾਰੀ ਵਾਜਪਾਈ ਨੂੰ ਜਵਾਬ ਦਿੱਤਾ, ਉਹ ਸੁਣ ਕੇ ਸਾਰਾ ਦੇਸ਼ ਹੈਰਾਨ ਹੋ ਗਿਆ। ਚੀਨੀ ਸਰਕਾਰ ਨੇ ਕਿਹਾ ਸੀ ਕਿ ਇਹ ਵਿਵਾਦਤ ਹਿੱਸਾ ਭਾਰਤ ਸਰਕਾਰ ਦਾ ਨਹੀਂ ਹੈ ਤੇ ਨਾ ਹੀ ਕਿਸੇ ਰਿਕਾਰਡ ਦੇ ਵਿੱਚ ਇਹ ਇਲਾਕਾ ਭਾਰਤ ਸਰਕਾਰ ਦੇ ਵਿੱਚ ਸ਼ੋਅ ਕਰਦਾ ਹੈ। ਅਸਲ ਦੇ ਵਿੱਚ ਨਾ ਹੀ ਇਹ ਇਲਾਕਾ ਚੀਨ ਦਾ ਹੈ। ਇਹ ਵਿਵਾਦੀ ਇਲਾਕਾ ਲਾਹੌਰ ਦਰਬਾਰ ਦਾ ਜਿੱਤਿਆ ਹੋਇਆ ਇਲਾਕਾ ਹੈ। ਜਦੋਂ ਸਿੱਖ ਰਾਜ ਆਵੇਗਾ, ਲਾਹੌਰ ਦਰਬਾਰ ਸਿੱਖ ਫੌਜਾਂ ਆਉਣਗੀਆਂ, ਆਪਾਂ ਉਹਨਾਂ ਦੇ ਨਾਲ ਇਸ ਇਲਾਕੇ ਦੇ ਉੱਤੇ ਬੈਠ ਕੇ ਗੱਲ ਕਰਾਂਗੇ। ਚੀਨੀ ਸਰਕਾਰ ਨੇ ਕਿਹਾ ਕਿ ਆਪਾਂ ਖਾਲਸੇ ਰਾਜ ਦੇ ਨਾਲ ਬੈਠ ਕੇ ਇਸ ਵਿਵਾਦੀ ਜ਼ਮੀਨ ਦੇ ਉੱਤੇ ਗੱਲ ਕਰਾਂਗੇ, ਕਿਉਂਕਿ ਇਹ ਇਲਾਕਾ ਉਹਨਾਂ ਦੇ ਨਾਮ ਬੋਲਦਾ ਹੈ। ਇਸ ਦੇ ਲਈ ਇਸ ਬਾਰੇ ਆਪਾਂ ਭਾਰਤ ਸਰਕਾਰ ਦੇ ਨਾਲ ਕੋਈ ਵੀ ਗੱਲ ਨਹੀਂ ਕਰਾਂਗੇ। ਤੇ ਉਸ ਸਮੇਂ ਭਾਰਤ ਸਰਕਾਰ ਦੇ ਕੋਲ ਇਸ ਗੱਲ ਦਾ ਕੋਈ ਵੀ ਜਵਾਬ ਨਹੀਂ ਸੀ ਤੇ ਕੁਝ ਇਸ ਤਰ੍ਹਾਂ ਦੇ ਵਿਚਾਰ ਸਨ ਚੀਨੀ ਸਰਕਾਰ ਦੇ। ਅਸਲ ਵਿੱਚ ਸਮੇਂ-ਸਮੇਂ ਤੇ ਭਾਰਤ ਦੇ ਉੱਪਰ ਵਿਦੇਸ਼ੀ ਹਮਲਾਵਰਾਂ ਨੇ ਹਮਲਾ ਕਰਕੇ ਲੁੱਟਿਆ ਹੀ ਹੈ। ਹਮਲਾਵਰ ਸਦੀਆਂ ਤੋਂ ਹੀ ਦਰਿਆਏ ਖੈਬਰ ਪਾਰ ਕਰਕੇ ਇਹਨਾਂ ਇਲਾਕਿਆਂ ਦੇ ਵਿੱਚ ਆ ਕੇ ਭਾਰਤ ਦੇ ਵਿੱਚ ਲੁੱਟ ਖੋਹਾਂ ਕਰਦੇ ਸੀ।
ਸਤਾਰਾਂ ਸੌ ਅਠੱਤੀ ਦੇ ਵਿੱਚ ਨਾਦਰ ਸ਼ਾਹ ਇਹਨਾਂ ਇਲਾਕਿਆਂ ਦੇ ਵਿੱਚ ਆ ਕੇ ਲੁੱਟ ਖੋਹ ਕਰਦਾ ਹੈ ਤੇ ਫਿਰ ਸਤਾਰਾਂ ਸੌ ਅਠਾਹਠ ਦੇ ਵਿੱਚ ਅਹਿਮਦ ਸ਼ਾਹ ਅਬਦਾਲੀ ਇੱਥੇ ਆਣ ਕੇ ਲੁੱਟਾਂ ਮਾਰਾਂ ਕਰਦਾ ਹੈ ਤੇ ਫਿਰ ਖਾਲਸਾ ਫੌਜਾਂ ਸਿੱਖ ਮਿਸਲਾਂ ਨੇ ਰਲ ਕੇ ਇਹਨਾਂ ਧਾਵੀਆਂ ਨੂੰ ਇੱਥੋਂ ਮਾਰ ਭਜਾਇਆ ਤੇ ਦਰਿਆਈ ਖੈਬਰ ਨੂੰ ਐਸਾ ਨੱਕਾ ਮਾਰਿਆ ਤੇ ਮੁੜ ਇਸ ਪਾਸੇ ਕਿਸੇ ਮੂੰਹ ਕਰਨ ਦੀ ਕੋਸ਼ਿਸ਼ ਤੱਕ ਨਹੀਂ ਕੀਤੀ। ਅਠਾਰਾਂ ਸੌ ਚੌਂਤੀ ਦੇ ਵਿੱਚ ਜਰਨੈਲ ਜ਼ੋਰਾਵਰ ਸਿੰਘ ਦੀ ਅਗਵਾਈ ਹੇਠ ਲਦਾਖ ਦੇ ਇਲਾਕੇ ਦੇ ਉੱਤੇ ਸਿੱਖ ਫੌਜਾਂ ਜਿੱਤ ਪ੍ਰਾਪਤ ਕਰਦੀਆਂ ਹਨ। ਲਦਾਖ ਦੇ ਉੱਤੇ ਕਬਜ਼ਾ ਕਰਨ ਤੋਂ ਬਾਅਦ ਜ਼ੋਰਾਵਰ ਸਿੰਘ ਤਿੱਬਤ ਦੇ ਵੱਲ ਚੜ੍ਹਾਈ ਕਰਦੇ ਹਨ ਤੇ ਤਿੱਬਤ ਦੇ ਉੱਪਰ ਅਠਾਰਾਂ ਸੌ ਚਾਲੀ ਦੇ ਵਿੱਚ ਖਾਲਸਾ ਫੌਜਾਂ ਦਾ ਰਾਜ ਹੋ ਜਾਂਦਾ ਹੈ। ਉਸ ਤੋਂ ਬਾਅਦ ਅਠਾਰਾਂ ਸੌ ਬਤਾਲੀ ਦੇ ਵਿੱਚ ਇੱਕ ਸੰਧੀ ਹੁੰਦੀ ਹੈ ਲਾਹੌਰ ਦਰਬਾਰ ਤੇ ਤੇ ਤਿੱਬਤ ਸਰਕਾਰ ਦੇ ਵਿੱਚ ਹੁੰਦੀ ਹੈ ਤੇ ਹੁਣ ਇਸ ਵਕਤ ਲਦਾਖ ਦਾ ਉਹ ਹਿੱਸਾ ਜਿਸ ਦੇ ਉੱਤੇ ਲੜਾਈ ਚੱਲ ਰਹੀ ਹੈ, ਉਹ ਲਾਹੌਰ ਦਰਬਾਰ ਸਿੱਖ ਫੌਜਾਂ ਦੇ ਰਾਜ ਦੇ ਅੰਡਰ ਆਉਂਦਾ ਹੈ ਤੇ ਕਿਸੇ ਸਮੇਂ ਦੇ ਉੱਤੇ ਇਹ ਸਿੱਖੀ ਰਾਜ ਦਾ ਹੀ ਹਿੱਸਾ ਸੀ ਤੇ ਸਿੱਖਾਂ ਦੇ ਨਾਮ ਤੇ ਹੀ ਬੋਲਦਾ ਸੀ, ਜੋ ਹੁਣ ਤੱਕ ਬੋਲ ਰਿਹਾ ਹੈ। ਪਰ ਇਹ ਸਭ ਕੁਝ ਅੰਗਰੇਜ਼ਾਂ ਦੀ ਹੀ ਦੇਣ ਹੈ, ਜਿਨ੍ਹਾਂ ਨੂੰ ਆਪਾਂ ਸਮਝ ਨਹੀਂ ਪਾ ਰਹੇ। ਅੰਗਰੇਜ਼ ਰਾਜ ਕਰਕੇ ਤਾਂ ਚਲੇ ਗਏ, ਪਰ ਭਾਰਤ ਦੇ ਵਿੱਚ ਪਾੜ ਪਾ ਗਏ। ਭਾਰਤ ਪਾਕਿਸਤਾਨ ਦਾ ਵਿਵਾਦ ਤੇ ਹੁਣ ਭਾਰਤ ਨੇਪਾਲ ਦਾ ਜੋ ਵਿਵਾਦ ਚੱਲ ਰਿਹਾ ਹੈ, ਉਹ ਵੀ ਅੰਗਰੇਜ਼ੀ ਹਕੂਮਤ ਦੀ ਹੀ ਕਾਰਸਤਾਨੀ ਸੀ, ਜਿਸ ਨੂੰ ਆਪਾਂ ਭੁਗਤ ਰਹੇ ਹਾਂ। ਤੇ ਇਹ ਵੀ ਗੱਲ ਕਿਸੇ ਦੇ ਕੋਲੋਂ ਨਹੀਂ ਲੁਕੀ ਕਿ ਆਪਾਂ ਲੋਕ ਸਰਕਾਰਾਂ ਦੀ ਰਾਜਨੀਤੀਆਂ ਨੂੰ ਵੀ ਨਹੀਂ ਸਮਝ ਪਾ ਰਹੇ। ਚਾਹੇ ਇਹ ਇਲਾਕਾ ਸਿੱਖ ਰਾਜ ਦੇ ਅਧੀਨ ਹੈ ਜਾਂ ਫਿਰ ਬੋਲਦਾ ਹੈ, ਪਰ ਇਸ ਜ਼ਮੀਨ ਦੀ ਲੜਾਈ ਦੇ ਵਿੱਚ ਚਾਰ ਸਿੱਖ ਫੌਜੀ ਜਵਾਨ ਵੀ ਮਾਰੇ ਗਏ ਹਨ। ਸਾਨੂੰ ਇਹ ਗੱਲ ਵੀ ਨਹੀਂ ਭੁੱਲਣੀ ਚਾਹੀਦੀ, ਜਿਨ੍ਹਾਂ ਦੇ ਪਰਿਵਾਰ ਹੁਣ ਰੋ ਕੁਰਲਾ ਰਹੇ ਹਨ। ਮੌਤ ਨੇ, ਦੇਸ਼ਾਂ ਤੇ ਸਰਕਾਰਾਂ ਦੇ ਲਾਲਚ ਨੇ ਨਾ ਹੀ ਕੋਈ ਸਿੱਖ ਦੇਖਣਾ ਹੈ ਤੇ ਨਾ ਹੀ ਕੋਈ ਹਿੰਦੂ। ਸਾਨੂੰ ਲੋਕਾਂ ਨੂੰ ਜੋਸ਼ ਗੁੱਸੇ ਦੇ ਵਿੱਚ ਆ ਕੇ ਕੁਝ ਵੀ ਬੋਲਣ ਤੋਂ ਪਹਿਲਾਂ ਜਰਾ ਸੋਚਣਾ ਚਾਹੀਦਾ ਹੈ। ਭੇਡ ਚਾਲ ਦੇ ਵਿੱਚ ਦੇਖਦਿਆਂ ਹੀ ਦੇਖਦਿਆਂ ਲੱਖਾਂ ਜਾਨਾਂ ਦੋਨੇ ਪਾਸੇ ਦੀਆਂ ਜਾਣਗੀਆਂ ਤੇ ਲੱਖਾਂ ਜਾਨਾਂ ਜਾਣ ਤੋਂ ਬਾਅਦ ਸਰਕਾਰਾਂ ਫਿਰ ਇੱਕ ਹੋ ਜਾਣਗੀਆਂ। ਨੁਕਸਾਨ ਕਿਸ ਦਾ ਹੋਵੇਗਾ, ਤੁਸੀਂ ਆਪ ਹੀ ਦੇਖ ਲਵੋ, ਕਿਉਂਕਿ ਕਾਰਗਿਲ ਦੇ ਵਿੱਚ ਕਿੰਨੇ ਜਵਾਨ ਸ਼ਹੀਦ ਹੋਏ, ਸਾਨੂੰ ਇਸ ਗੱਲ ਨੂੰ ਨਹੀਂ ਭੁੱਲਣਾ ਚਾਹੀਦਾ।
ਜੀ ਤਾਂ ਵੀਡੀਓ ਇਹ ਸੀਗਾ ਸਾਡਾ ਵੀਡੀਓ ਜਿਸ 'ਚ ਅਸੀਂ ਰਿਐਕਸ਼ਨ ਦਿੱਤਾ ਤੇ ਦੇਖਿਆ ਕਿ ਕਿਸ ਤਰ੍ਹਾਂ ਜਿਹੜੀ ਚੀਨੀ ਸਰਕਾਰ ਹੈ, ਚੀਨੀ ਲੋਕ ਨੇ, ਉਹ ਸਿੱਖ ਸਰਦਾਰਾਂ ਤੋਂ, ਖਾਲਸਾ ਰਾਜ ਤੋਂ ਕਿਉਂ ਡਰਦੇ ਨੇ। ਜਦੋਂ ਇੱਕ ਛੋਟਾ ਜਿਹਾ ਜ਼ਮੀਨ ਦਾ ਟੁਕੜਾ ਹੈਗਾ ਤੇ ਉਸ ਲਈ ਅੱਜ ਵੀ ਹਿੰਦੁਸਤਾਨ ਜਿਹੜਾ ਹੈਗਾ ਉਹ ਕਹਿੰਦਾ ਕਿ ਉਹ ਟੁਕੜਾ ਹਿੰਦੁਸਤਾਨ ਨੂੰ ਮਿਲ ਜੇ, ਤੇ ਉਹ ਚੀਨੀਆਂ ਨਾਲ ਜਦੋਂ ਗੱਲ ਕਰਦਾ, ਚੀਨੀ ਕਹਿੰਦੇ ਨੇ ਅਸੀਂ ਜਿਹੜੇ ਸਿੱਖ ਸਰਦਾਰ ਨੇ ਉਹਨਾਂ ਨਾਲ ਗੱਲ ਕਰਾਂਗੇ, ਸਿੱਖ ਲੀਡਰਾਂ ਨਾਲ ਗੱਲ ਕਰਾਂਗੇ, ਤੇ ਜਦੋਂ ਤੀਕਰ ਖਾਲਸਾ ਰਾਜ ਨਹੀਂ ਆ ਜਾਂਦਾ ਉਹ ਤੀਕਰ ਅਸੀਂ ਇਹ ਜ਼ਮੀਨ ਦੇ ਟੁਕੜੇ ਨੂੰ ਕੁਛ ਨਹੀਂ ਕਰ ਸਕਦੇ ਤੇ ਨਾ ਹੀ ਅਸੀਂ ਇਹਦੇ ਤੇ ਕਿਸੇ ਨੂੰ ਹਕੂਮਤ ਕਰਨ ਦੇ ਸਕਦੇ, ਕਿਉਂਕਿ ਇਹ ਟੁਕੜਾ ਹਮੇਸ਼ਾ ਤੋਂ ਸਿੱਖ ਸਰਦਾਰਾਂ ਦਾ ਰਿਹਾ ਤੇ ਇਹ ਉਹਨਾਂ ਦਾ ਹੀ ਹੈ। ਤੇ ਜਦੋਂ ਵੀ ਇਹਦੀ ਕੋਈ ਵੰਡ ਹੋਏਗੀ ਜਾਂ ਕਿਸੇ ਕੋਲ ਵੀ ਜਾਏਗਾ ਤੇ ਉਹ ਸਿੱਖ ਸਰਦਾਰਾਂ ਦੀ ਮਰਜ਼ੀ ਤੋਂ ਬਗੈਰ ਨਹੀਂ ਜਾ ਸਕਦਾ। ਤੇ ਇਸ ਛੋਟੇ ਟੁਕੜੇ ਵਾਸਤੇ ਸਿੱਖ ਸਰਦਾਰਾਂ ਨੇ ਬਹੁਤ ਕੁਰਬਾਨੀਆਂ ਦਿੱਤੀਆਂ ਤੇ ਇੱਥੇ ਬਹੁਤ ਹੀ ਜ਼ਿਆਦਾ ਸਿਕਿਉਰਿਟੀ ਵਗੈਰਾ ਵੀ ਦਿੱਤੀ ਜਾਂਦੀ ਹੈ। ਇਹ ਸੀਗਾ ਸਾਡਾ ਵੀਡੀਓ ਦੇ ਬਾਰੇ ਤੁਹਾਡਾ ਕੀ ਕਹਿਣਾ, ਕਮੈਂਟ 'ਚ ਜ਼ਰੂਰ ਦੱਸਿਆ ਜੇ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਸਬਸਕ੍ਰਾਈਬ ਕਰ ਲਿਆ ਜੇ, ਨਾਲ ਬੈਲ ਆਈਕਨ ਪ੍ਰੈਸ ਕਰ ਲਿਆ ਜੇ ਤਾਂ ਕਿ ਆਉਣ ਵਾਲੇ ਜਿੰਨੇ ਵੀਡੀਓ ਨੇ ਤੁਹਾਡੇ ਤੱਕ ਪਹੁੰਚ ਸਕਣ। ਆਪਾਂ ਮਿਲਦੇ ਹਾਂ ਇੱਕ ਹੋਰ ਇੰਟਰਸਟਿੰਗ ਵੀਡੀਓ 'ਚ, ਮੈਨੂੰ ਦਿਓ ਇਜਾਜ਼ਤ, ਰੱਬ ਰਾਖਾ ਤੇ ਸਤਿ ਸ਼੍ਰੀ ਅਕਾਲ।